ਅੱਜ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ ਉਹਨਾਂ ਦੇ ਨਾਲ ਵਿజిਟ ਕਰ ਰਹੇ ਹਾਂ ਜਿੱਥੇ ਜਿੱਥੇ ਫਿਜ਼ਿਬਿਲਿਟੀ ਹੈ ਜਿੱਥੇ ਕੋਈ ਮੁਸ਼ਕਲ ਆ ਰਹੀ ਉਹ ਸਾਰੀ ਅੱਜ ਗਰਾਊਂਡ ਤੇ ਅਸੀਂ ਵੇਖ ਰਹੇ ਹਾਂ ਤਾਂ ਕਿ ਜਾਂ ਤੇ ਰੇਲਵੇ ਅੰਡਰਪਾਸ ਬਣਨਗੇ ਜਾਂ ਰੇਲਵੇ ਓਵਰ ਬ੍ਰਿਜ ਬਣਨਗੇ ਸੋ ਉਹਦੇ ਵਾਸਤੇ ਜਿੱਥੇ ਜਿੱਥੇ ਜਗ੍ਹਾ ਨੇ ਅੱਜ ਬੜੇ ਅਸੀਂ ਆਪ ਗਰਾਊਂਡ ਤੇ ਉੱਤਰ ਕੇ ਇਹਨਾਂ ਚੀਜ਼ਾਂ ਨੂੰ ਵਿజిਟ ਕਰ ਰਹੇ ਹਾਂ ਕਿਉਂਕਿ ਕਈ ਵਾਰ ਇੱਥੇ ਹੋਈਦਾ ਨਹੀਂਗਾ ਤੇ ਇਹ ਫਿਜ਼ਿਬਿਲਿਟੀ ਰਿਪੋਰਟ ਕਹਿ ਦਿੰਦੇ ਕਿ ਨਹੀਂ ਉੱਥ ਸੋ ਅੱਜ ਪਹਿਲਾ ਸ਼ਵਾਲਾ ਫਾਟਕ ਅਸੀਂ ਜਾ ਕੇ ਆਏ ਹਾਂ ਹੁਣ ਅਸੀਂ ਐਸ ਵਨ ਫਾਟਕ ਜੋੜਾ ਫਾਟਕ ਤੇ ਇੱਥੇ ਇੱਕ ਤੇ ਅੰਡਰ ਬ੍ਰਿਜ ਬਣਾਤਾ ਸੀ ਅਸੀਂ ਪਿਛਲੀ ਵਾਰੀ ਔਰ ਉਹ ਜਿਹੜਾ ਰਸੂਲਪੁਰ ਕਲਰਾਂ ਨੂੰ ਰਾਹ ਜਾਂਦਾ 40 ਖੂ ਨੂੰ ਉਹ ਰਸਤਾ ਬਹੁਤ ਵਗਦਾ ਹੈ ਤੇ ਇਹ ਵੀ ਫਾਟਕ ਬੰਦ ਹੁੰਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ ਪਰ ਅਸੀਂ ਟੈਂਪਰੇਰੀ ਤੌਰ ਤੇ ਰਲੀਫ ਅਜੇ ਦਵਾਈ ਹੈ ਕਿ ਚਲੋ ਅਜੇ ਜਨਾਚਰ ਇਹਦਾ ਰਾਹ ਨਹੀਂ ਨਿਕਲਦਾ ਤੇ ਉਹਦੇ ਵਾਸਤੇ ਲੋਕਾਂ ਨੂੰ ਜਾਣਾ ਆਉਣਾ ਸੌਖਾ ਹੋ ਜੂ ਕਿਉਂਕਿ ਸਬਜ਼ੀ ਮੰਡੀ ਨੂੰ ਇਹੋ ਰਾਹ ਨਿਕਲਦਾ ਹੈ ਸੋ ਅਸੀਂ ਇਹਨੂੰ ਹੁਣ ਅ ਜਲਦੀ ਹੀ ਇਹਦੇ ਤੇ ਜਿਹੜੀ ਇਹਦੀ ਰਿਪੋਰਟ ਜਦੋਂ ਜਾਏਗੀ ਤੇ ਮੈਂ ਕਿਉਂਕਿ ਇਹਨਾਂ ਦਾ ਇਹ ਜਿਹੜਾ ਪਠਾਨਕੋਟ ਵਾਲੀ ਰਸਤਾ ਹੈ ਇਹਦੇ ਤੇ ਜਿਹੜੀ ਡਿਮਾਂਡ ਹੈ ਉਹ ਹੈਗੀ ਹੈ ਬਣਾ ਕੇ ਦੇਣੀ ਕਾਰਪੋਰੇਸ਼ਨ ਨੇ ਕਿਉਂਕਿ ਤੇ ਟ੍ਰੈਫਿਕ ਘਟ ਹੈ ਪਰ ਕਾਰਪੋਰੇਸ਼ਨ ਕੋ ਪੈਸੇ ਹੈ ਨਹੀਂ ਜਿੱਦਾਂ ਰੀਗੋ ਬ੍ਰਿਜ ਦੇ ਪੈਸੇ ਕਾਰਪੋਰੇਸ਼ਨ ਨੇ ਬਣਾ ਕੇ ਦੇਣਾ ਉਹਨਾਂ ਕੋ ਪੈਸੇ ਹੈ ਨਹੀਂ ਸੀ ਉਹ ਮੈਂ ਸਰਕਾਰ ਤੋਂ ਸੈਂਟਰ ਗਵਰਨਮੈਂਟ ਤੋਂ ਲਿਆਂਦੇ ਸੀ ਹੁਣ ਇਹਦੇ ਪੈਸੇ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਲਿਆਂਗੇ ਕਿਉਂਕਿ ਸਾਨੂੰ ਸੀ ਵਿਜ਼ਿਟ ਕਰ ਰਹੇ ਆ ਪੁਤਲੀਗਰ ਕੋਟ ਖਾਲਸਾ ਸ਼ਹਾਟਾ ਟਪਈ ਚਬਾਰ ਰੋਡ ਅਨਗੜ ਔਰ ਪਕਤਾਲਾ ਮੰਡੀ ਔਰ ਉਸ ਤੋਂ ਬਾਅਦ ਜਾਗੀਰ ਫਾਟੇ ਕੁਝ ਮਜੀਠੇ ਦੇ ਨੇ ਸੋ ਮੇਰਾ ਮਕਸਦ ਹੈ ਕਿ ਜਿੱਥੇ-ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕਰਾਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਉਹ ਸਾਰਿਆਂ ਦੀ ਅਸੀਂ ਅੱਜ ਵਿਜਿਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗਵਰਨਮੈਂਟ ਨੂੰ ਭੇਜਾਂਗੇ ਇੱਕ ਪੰਜਾਬ ਗਵਰਨਮੈਂਟ ਨੂੰ ਵੀ ਭੇਜਾਂਗੇ ਉਹ ਆਪਣੇ ਤੌਰ ਤੇ ਵੀ ਕਰਨ ਅਸੀਂ ਆਪਣੇ ਤੌਰ ਤੇ ਸੈਂਟਰ ਗਵਰਨਮੈਂਟ ਤੋਂ ਇਹ ਅਪਰੂਵ ਲਾ ਜਿਹੜੀਆਂ ਨੇ ਮੇਰੀ ਕੋਸ਼ਿਸ਼ ਹੈ ਕਿ ਇਸ ਨੇਓਰ ਦੇ ਵਿੱਚ ਸਾਰੀਆਂ ਇਹ ਲੈ ਕੇ ਦੀ ਇਹ ਬਣਾ ਦਿੱਤੇ ਜਾਣਗੇ ਸਰ ਕਿੰਨੇ ਕੁ ਪੈਸੇ ਜਿਹੜੇ ਆ ਉਹ ਲੱਗਣਗੇ ਇਹ ਤੇ ਕਿਤੇ ਬੇਟਾ ਫੀਜ਼ਿਬਿਲਟੀ ਰਿਪੋਰਟ ਤੋਂ ਬਾਅਦ ਜਿਹੜੀ ਹੈ ਇਹਦੀ ਪ੍ਰੋਜੈਕਟ ਰਿਪੋਰਟ ਬਣੂ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਪੁੱਤਰੀ ਘਰ ਦੀ ਗੱਲ ਪਿੰਡੀ ਸਾਹਿਬ ਗੁਰਦੁਆਰੇ ਦਾ ਮੇਨ ਫਾਦਰ ਉਹ ਵੀ ਹੁਣ ਚੱਲੇ ਉੱਥੇ ਵੀ ਜਾ ਰਹੇ ਆ ਨਾ ਪੁੱਤਰੀ ਘਰ ਫਾਟਕਦੇ ਉਹੀ ਆ ਨਾ ਪਿੰਡੀ ਸਾਹਿਬ ਗੁਰਦੁਆਰੇ ਵਾਲਿਆ ਹਾਂਜੀ ਉੱਥੇ ਹੀ ਜਾ ਰਹੇ ਹਾਂ ਉਸ ਤੋਂ ਬਾਅਦ ਕੋਟ ਖਾਲਸਾ ਆਇਆ ਫਿਰ ਪੁੱਤ ਆਪਣਾ ਛੱਟ ਆਇਆ ਸੋ ਜਿੱਥੇ ਮੇਨ ਜਿਆਦਾ ਦਿੱਕਤ ਨੇ ਉਹ ਸਾਰੇ ਜਿਵੇਂ ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਵੀ ਰੇਲਵੇ ਦੇ ਕ੍ਰੋਸਿੰਗ ਨੇ ਹਾਂ ਹੁਣ ਜਦੋਂ ਅਸੀਂ ਚਵਾਲੇ ਅਸੀਂ ਜਾ ਕੇ ਆਏ ਉੱਥੇ ਜ਼ਮੀਨ ਹੈ ਨਹੀਂ ਮੈਨੂੰ ਸ਼ੱਕ ਸੀ ਕਿ ਸ਼ਾਇਦ ਉਹ ਜ਼ਮੀਨ ਖਾਲੀ ਪਈ ਹੈ ਪਰ ਉਹ ਬੀਐਸਐਫ ਦੀ ਨਿਕਲੀ ਹੈ ਉੱਥੇ ਹੁਣ ਮੁਸ਼ਕਲ ਸਾਨੂੰ ਫੇਰ ਆਉਣੀ ਹੈ ਤੇ ਕੁਝ ਅਸੀਂ ਰਿਪੋਰਟ ਜਿਹੜੀਆਂ ਕੋਈ ਕਬਜ਼ੇ ਜਾਦੇ ਹੋਏ ਨੇ ਲੋਕਾਂ ਗਾਂ ਵਧਾਏ ਜਾਦੇ ਕਬਜ਼ੇ ਛੁਦਾ ਦੇ ਸਟੇਟ ਤਾਂ ਬਣ ਸਕਦੇ ਜਿੱਦਾਂ ਹੁਣ ਚਵਾਲੇ ਵਾਲਾ ਹੈ ਉੱਥੇ ਲੋਕਾਂ ਨੇ ਅੱਗੇ ਕਬਜ਼ਾ ਕੀਤਾ ਜਾਦਾ ਜਗ੍ਹਾ ਦਾ ਜੀ ਦੋਨੋਂ ਕੋ ਕਬਜ਼ੇ ਵਾਲੀ ਜਗ੍ਹਾ ਤੇ ਸਰਕਾਰ ਉਹਨੂੰ ਕੋਈ ਕੋਈ ਦੇ ਕੇ ਕੰਪਨਸੇਸ਼ਨ ਉਹਨਾਂ ਨੂੰ ਸਾਈਡ ਤੇ ਕਰੇ ਤੇ ਬਣਾ ਦੇ ਤੇ ਸ਼ਹਿਰ ਵਾਸੀਆਂ ਨੂੰ ਫਾਇਦਾ ਹੋ ਸਕਦਾ ਪਰ ਜੋ ਜਗਾ ਨਹੀਂ ਛਡਾ ਕੇ ਦਿੰਦੇ ਫਿਰ ਉੱਥੇ ਬੰਨੇ ਓਕੇ ਹੋ ਜਾਂਦੇ